ਐਸਐਸਪੀ ਸਾਹਿਬ ਨੇ ਕਿਹਾ ਕਿ ਅਹ, ਹੋਰ ਸਾਨੂੰ ਕਿਸੇ ਚੀਜ਼ ਦਾ ਮਤਲਬ ਨਹੀਂ, ਜਿਹੜੇ ਸਾਡੇ ਇੱਥੇ ਗੁਰਸਿੱਖ ਬੰਦੇ, ਅੰਮ੍ਰਿਤਧਾਰੀ ਬੰਦਿਆਂ ਦੀਆਂ ਪੱਗਾਂ ਇਹਨਾਂ ਲਾਹੀਆਂ, ਉਹਦੇ ਤੇ ਐਕਸ਼ਨ ਕੀਤਾ ਜਾਵੇ। ਤੇ ਮੈਂ- ਮੈਂ ਤੇ ਉਹਨਾਂ ਨੂੰ ਵੀ ਕਿਹਾ ਕਿ ਇਹ ਤੇ ਓਪਨ ਐਂਡ ਸ਼ਟ ਹੈ ਕਿ ਸਾਰੇ ਚੈਨਲਾਂ 'ਚ ਆਇਆ। ਚੇਅਰਮੈਨ ਸਾਹਿਬ ਨੇ ਗੁਰਮੇਜ ਵੀਰ ਗਏ ਅੱਗ- ਅੰਦਰ ਬੈਠਾ ਹੋਇਆ, ਐਵੇਂ ਹੀ ਜਾ ਕੇ ਕਿਸੇ ਦੀ ਪੱਗ ਨੂੰ ਆਪਾਂ ਹੱਥ ਪਾ ਲੈਣਾ, ਅੱਗੋਂ ਕਹਿਣਾ ਕਿ ਇਹ ਤੇ ਕਿਹੜਾ ਕਿੱਲਾਂ ਲੱਗੀਆਂ। ਇਹ ਇਹ ਐਮਐਲਏ ਦੀ ਵਰਡਿੰਗ ਸੀਗੀ। ਤੇ ਜੇ ਏਡੀ ਇੱਕ ਗੱਲ ਹੀ ਹੈ ਤੇ ਫਿਰ ਮ- ਜੇ ਉਹ ਐਡਾ ਸਿਆਣਾ ਬੰਦਾ ਹੋ ਕੇ ਇਹੋ ਜਿਹਾ ਨਿਕਲ ਆਉਂਦਾ, ਤੇ ਮੇਰੀ ਤੇ ਉਮਰ ਹੀ ਅਜੇ ਪੰਜੀ ਸਾਲ ਜੇ, ਤੇ ਫਿਰ ਮੈਂ ਉਹ ਭਾਸ਼ਾ ਤੇ ਆ ਜਾਂਦਾ ਜਿਹੜੀ ਮੈਨੂੰ ਆਉਂਦੀ ਹੈ। ਅਸੀਂ ਤੇ ਉਦਾਂ ਕਹਿ ਦਿੰਦੇ ਸਿਆਣੇ ਨੂੰ।
ਇਸ ਮਾਹੌਲ ਦੇ ਵਿੱਚ ਇਲੈਕਸ਼ਨ ਤੁਸੀਂ ਵੇਖਦੇ ਹੋ, ਬਹੁਤ
ਵੇਖੋ ਜੀ, ਕ੍ਰਿਟੀਕਲ ਇਲੈਕਸ਼ਨ ਹੋਵੇ ਨਾ ਹੋਵੇ, ਪਰ ਜੇ ਉਹ ਇਹੋ ਜਿਹੀ ਚੀਜ਼ਾਂ ਕਰਨ ਤੇ ਆਉਣਗੇ ਤੇ ਫਿਰ ਪੁਲਿਸ ਸਾਡੇ ਕੋਲੋਂ ਵੀ ਨਾ ਇਹ ਚੀਜ਼ ਭਾਲੇ ਕਿ ਜਦੋਂ ਉਹਨਾਂ ਤੇ ਐਕਸ਼ਨ ਕੋਈ ਨਹੀਂ ਤੇ ਜਦੋਂ ਇਹ ਕੁਝ ਕਰਨ, ਤੇ ਫਿਰ ਅਸੀਂ ਤੇ ਆਹੀ ਮੰਗ ਕਰਦੇ ਹਾਂ।
ਕ੍ਰਿਟੀਕਲ।
ਅਖੀਰ ਮੰਗ ਆਊਗੀ ਕਿ ਜਦੋਂ ਉਹਨਾਂ ਦੇ ਕੁਝ ਕੀਤੇ ਤੇ ਪਰਚਾ ਨਹੀਂ ਹੋ ਰਿਹਾ, ਐਫ ਆਈ ਆਰ ਨਹੀਂ ਹੋ ਰਹੀ, ਪੁਲਿਸ ਇਨਵੈਸਟੀਗੇਟ ਨਹੀਂ ਕਰ ਰਹੀ, ਤੇ ਫਿਰ ਸਾਡੇ ਕੀਤੇ ਤੇ ਵੀ ਨਾ ਕਰੇ। ਆਹ ਸਾਡੀ ਅਖੀਰਲੀ ਮੰਗ।
ਹੁਣ ਤੁਸੀਂ ਕੋਈ ਲਿਖਤੀ ਆਪਣੀ ਦਿੱਤੀ ਹੈ?
ਅਸੀਂ ਹੁਣ ਕਿਹਾ ਜੀ, ਅਸੀਂ ਡੀਡੀਆਰ ਕਟਾਵਾਂਗੇ ਹੁਣ ਜਾ ਕੇ ਕਿ ਜਿੰਨਾ ਪੱਗਾਂ ਲਾਈਆਂ ਵੀਡੀਓਗ੍ਰਾਫੀ ਬਿਲਕੁਲ ਲੱਗੀਆਂ ਜੀ, ਚੇਅਰਮੈਨ ਸਾਹਿਬ ਦੂਜੇ ਲਾਡੀ ਹੋਰਾਂ ਦੇ ਲੱਗੀਆਂ, ਗੁਰਮੇਜ ਦਰਗਾਬਾਦ ਤੋਂ ਸੀ, ਉਹਦੇ ਲੱਗੀਆਂ।
ਕਿਸੇ ਦੇ ਕੋਈ ਸੱਟ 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 ਸੁੱਟ ਲੱਗੀ ਕਿਸੇ ਦੇ?
ਮੈਂ ਤੇ ਆਪ ਨੂੰ ਸੱਟ ਲੱਗੀ ਤੇ ਤੇ ਬੰਦੇ ਨੂੰ ਦੁੱਖ ਹੀ ਕੋਈ ਨਹੀਂ। ਜਦੋਂ ਚਿੱਟੀ ਦਾੜੀ ਵਾਲੇ ਬੰਦਿਆਂ ਦੀਆਂ ਤੁਸੀਂ ਪੱਗਾਂ ਨੂੰ ਪੈ ਜਾਓ।
ਤੁਹਾਡੇ ਉਮੀਦਵਾਰਾਂ ਨੇ ਕਾਗਜ਼ ਭਰ ਲਏ ਹੁਣ?
ਹੁਣ ਭਰੇ ਗਏ ਆ ਜੀ, ਉਹਨਾਂ ਦੇ ਉਹਨਾਂ ਦੇ ਅਹ, ਫੇਰ ਉਹਨਾਂ ਟਾਈਮ ਇੱਥੇ ਖੜੇ
ਕੋਈ ਰਹਿ ਤਾਂ ਨਹੀਂ ਗਿਆ?
ਉਹਨਾਂ ਉਹਨਾਂ ਦੇ ਅਜੇ ਰਹਿੰਦੇ ਆ। ਉਹਨਾਂ ਦੇ ਰਹਿੰਦੇ ਅਜੇ।
ਉਹਨਾਂ ਦੇ ਰਹਿੰਦੇ
ਪਰ ਸਾਨੂੰ ਇਹ ਇਹ ਡਾਊਟ ਆ ਕਿ ਉਹ ਹੁਣ ਦੇਣਗੇ ਫਾਈਲਾਂ ਟਾਈਮ ਤੋਂ ਬਾਅਦ।
ਅੱਗੇ ਦੀ ਕੀ ਮੰਗ ਕੀਤੀ ਹੈ, ਕਿਉਂਕਿ VOTING ਵਾਲੇ ਦਿਨ ਵੀ ਮਾਹੌਲ ਤਣਾਅਪੂਰਨ ਹੋ ਸਕਦਾ।
ਨਹੀਂ ਜੀ, ਵੇਖੋ, ਇਹ ਇੱਥੇ ਤੇ ਹੁਣ ਆਏ ਨਾ, ਜਦੋਂ ਅਸੀਂ ਅੰਦਰ ਸੀ ਕਿਤੇ ਕੱਲਿਆਂ ਨੂੰ ਵੇਖ ਕੇ ਪਏ, ਤੇ ਜੇ ਕਿਤੇ ਤੁਸੀਂ ਆਹੀ ਚੀਜ਼ ਕਰਕੇ ਪੈਣੀ ਤੇ ਸਾਡੇ ਤੇ ਦਸਾਂ ਮਿੰਟਾਂ 'ਚ ਬੰਦੇ ਅੰਦਰ ਆ ਗਏ ਤੇ ਇਹਨਾਂ ਨੂੰ ਚਾਰ ਘੰਟੇ ਹੋ ਗਏ ਐਮਐਲਏ ਨੂੰ ਲੈਣ ਤੱਕ ਇੱਕ ਬੰਦਾ ਨਹੀਂ ਆਇਆ।
ਟਾਈਮ
ਅਖੀਰ ਇਹਨਾਂ ਨੇ ਐਸਐਸਪੀ ਸੱਦਿਆ।
ਉਹਦੇ ਵਿੱਚ ਤੁਹਾਨੂੰ ਤੁਹਾਨੂੰ ਲੱਗਦਾ ਕਿ ਜਿੱਦਾਂ ਹੁਣ ਟਾਈਮ ਓਵਰ ਹੋ ਗਿਆ ਤੇ ਕਾਗਜ਼ ਦਾਖਲ ਕਰਾ ਸਕਦੇ ਨੇ?
ਉਹੀ ਤੇ ਗੱਲ ਹੈ ਸਾਡੀ ਕਿ ਜਦੋਂ ਤੁਹਾਡਾ ਟਾਈਮ ਅਪ ਹੋ ਗਿਆ ਕਿ ਆਮ ਆਦਮੀ ਨੇ ਕਾਗਜ਼ ਤੱਕ ਨਹੀਂ ਦਾਖਲ ਕਰਾਏ।
ਤੁਸੀਂ ਐਸਐਸਪੀ ਨੂੰ ਪੁਲਿਸ ਅਫਸਰਾਂ ਦੀ ਸ਼ਿਕਾਇਤ ਕੀਤੀ?
ਬਿਲਕੁਲ ਕੀਤੀ।
ਕੀਤੀ ਹੈ ਜੀ, ਸਾਡੇ ਇੱਥੇ ਡੀਐਸਪੀ ਦੀ ਡਿਊਟੀ ਲੱਗੀ ਸੀ ਤਲਵਿੰਦਰ ਦੀ, ਉਹਨੇ ਸ਼ਰੇਆਮ ਅੰਦਰ ਬੰਦੇ ਭੇਜੇ, ਸਾਨੂੰ ਰੋਕਿਆ। ਮੈਂ ਉਦੋਂ ਵੀ ਬੋਲਿਆ
ਕਿਉਂਕਿ ਤੁਸੀਂ ਕਹਿੰਦੇ ਸੀ ਕਿ ਸਸਪੈਂਡ ਕਰਵਾਉਂਗਾ।
ਲਲਕਾਰਾ ਉਹਨੇ ਮਾਰਿਆ।
ਇਲੈਕਸ਼ਨ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਕੋਈ ਸ਼ਿਕਾਇਤ?
ਉਹਨੂੰ ਆਹੀ ਚੀਜ਼ ਕਰਨੀ ਆਪਾਂ ਜੀ। ਇਲੈਕਸ਼ਨ ਕਮਿਸ਼ਨ ਨੂੰ ਹੁਣੇ member of parliament Sukhjinder Singh Randhawa ji ਵੱਲੋਂ ਹੁਣੇ ਇਸੇ ਵਕਤ ਚਿੱਠੀ ਜਿਹੜੀ ਤਿਆਰ ਹੋ ਕੇ ਉਹਨਾਂ ਨੂੰ ਭੇਜੀ ਜਾਊਗੀ ਕਿ ਡਿਊਰਿੰਗ ਇਲੈਕਸ਼ਨ, ਇਲੈਕਸ਼ਨ ਦੀ ਥਾਂ ਦੇ ਵਿੱਚ ਇਹਨਾਂ ਦੇ ਬੰਦੇ ਜਿਹੜੇ ਸ਼ਰੇਆਮ ਵੈਪਨ ਵੀ ਲੈ ਕੇ ਆਏ ਨੇ, ਵੀਡੀਓ ਬਣੀ ਹੈ, ਜਾਂ ਤੇ ਝੂਠਾ ਹੋਊਗਾ ਜਾਂ ਵੀਡੀਓ ਪਾ ਦੂੰਗਾ ਅੱਜ ਮੈਂ।
ਵੈਪਨ ਵੈਪਨ ਤੁਸੀਂ ਦੇਖੇ ਆ?
ਉਹਦੇ ਉਹਦੇ ਭਰਾ ਨੇ ਜੇਬ 'ਚ ਪਾਇਆ ਜੀ ਨਾਲ, ਜਿਹੜਾ ਮੈਨੂੰ ਜਦੋਂ ਦੂਰੋਂ ਮੈਂ ਕਿਹਾ ਸੀਗਾ ਕਿ ਫਿਰ ਇੱਧਰ ਹੀ ਆ ਜਾਓ ਤੇ ਫਿਰ ਜ਼ਿਪ ਖੋਲ ਕੇ ਮੈਨੂੰ ਵਿਖਾਉਂਦਾ ਸੀਗਾ ਉਹਦਾ ਭਰਾ ਕਿ ਫਿਰ ਯਾਰ ਆਪ
ਹੂੰ ਤੁਹਾਨੂੰ ਲੱਗਦਾ ਕਿ ਇਹ ਅ, ਜਿਹੜਾ ਡੈਮੋਕ੍ਰੇਸੀ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਕੋਈ ਜਗ੍ਹਾ ਹੈਗੀ?
ਇਹ ਇਹ ਅਨਪੜ੍ਹਤਾ ਹੈ ਜੀ ਇਹਨਾਂ ਦੀ। ਇਹ ਅਨਪੜ੍ਹ ਬੰਦਿਆਂ ਦੀ ਨਿਸ਼ਾਨੀ ਹੁੰਦੀ ਹੈ ਕਿ ਤੁਸੀਂ ਐਵੇਂ ਸਾਡੀ ਜਿਹੜੀ ਅੱਧੇ ਲੇਡੀ ਕੰਟੈਸਟ ਕਰ ਰਹੇ ਨੇ ਇਲੈਕਸ਼ਨ, ਉਹਨਾਂ ਸਾਰਿਆਂ ਦੇ ਅੱਗੇ ਤੁਸੀਂ ਜ਼ਿੱਪਾਂ ਖੋਲ ਖੋਲ ਵਿਖਾ ਰਹੇ ਹੋ। ਇਹੋ ਇਹੋ ਜਿਹਾ ਬੇਵਕੂਫ ਬੰਦਾ ਇਹ ਇਹਦਾ ਭਰਾ।
ਫਰਦਰ ਕੀ ਸਟੈਪ ਹੈ ਹੁਣ ਤੁਹਾਡਾ, ਕੀ ਲਾਈਨ?
ਇੱਥੇ ਬੈਠੇ ਆ ਜੀ ਜਦ ਤੱਕ ਸਾਡੀ ਇਹਨਾਂ ਤੇ ਕਾਰਵਾਈ ਡੀਡੀਆਰ ਨਹੀਂ ਕੱਟੀ ਜਾਂਦੀ, ਕਾਰਵਾਈ ਨਹੀਂ ਹੁੰਦੀ।
ਡੀਡੀਆਰ ਨਹੀਂ ਕੱਟੀ।
ਤਦ ਤੱਕ ਬੈਠੇ
ਜਿੰਨਾ ਬੰਦਿਆਂ ਨੇ ਪੱਗਾਂ ਲਾਈਆਂ, ਸਾਨੂੰ ਕੁੱਟ ਮਾਰਦਾ ਸਾਨੂੰ ਕੋਈ ਨਹੀਂ ਗਾ। ਉਹ ਤੇ ਹੁਣ ਕੱਲ ਨੂੰ ਐਮਐਲਏ ਕਹਿ ਦੂਗਾ ਕਿ ਮੇਰੇ ਮੂੰਹ ਤੇ ਚਾਰ ਚਪੇੜਾਂ ਮਾਰ ਗਏ, ਇਹ ਕਰਦੇ ਉੱਤੇ ਵੀ ਕਰਦੇ ਜੀ, ਵੱਜੀਆਂ ਹੋਣਗੀਆਂ ਤੇ ਕਰਾ ਦਿਓ।
ਉਹ ਕਹਿੰਦੇ ਪੱਗਾਂ 'ਚ ਕਿਹੜਾ ਕਿੱਲ ਫਸਾਏ ਨੇ।
ਇਹ ਤੇ ਫਿਰ ਉਹਦੀ ਗੱਲ ਹੈ ਨਾ, ਇਹ ਅਨਪੜ੍ਹਤਾ ਮੈਂ ਤੁਹਾਨੂੰ ਪਹਿਲਾਂ ਵੀ ਬੋਲਿਆ ਤੇ ਅਨਪੜ੍ਹਤਾ ਵਾਲੀ ਗੱਲ ਹੈ।
ਇਹ ਇਹ ਤੇ ਸ਼ਦਾਈਆਂ ਵਾਲੇ ਕੰਮ ਆ ਨਾ।
ਇਹ ਤੇ ਇਹ ਚ ਮੇਨ ਚੀਜ਼ ਆ ਵੇਖੀ ਜਾਵੇ ਕਿ ਤੁਸੀਂ ਪੱਗ ਦੀ ਇਸ ਹੱਦ ਤੱਕ ਬੇਅਦਬੀ ਕਰ ਰਹੇ ਹੋ ਕਿ ਪਹਿਲਾਂ ਅਸੀਂ ਲਾਈਏ ਤੇ ਫਿਰ ਅਸੀਂ ਅਗਲੇ ਨੂੰ ਕਹੀਏ ਉਹ ਚ ਕਿਹੜਾ ਕਿੱਲਾਂ ਲੱਗੀਆਂ ਜੀ। ਇਹ ਸਤਿਕਾਰ ਕਰਨ ਵਾਲੀ ਚੀਜ਼ ਹੁੰਦੀ ਹੈ। ਇਹ ਬੰਦੇ ਦੀ ਇੱਜ਼ਤ ਲੀੜਾ ਨਹੀਂ ਹੁੰਦਾ ਸਰੀਰ ਤੇ, ਉਹਦੀ ਪੱਗ ਹੁੰਦੀ ਹੈ। ਧੜੋਂ ਭਾਵੇਂ ਨੰਗਾ ਤੁਰੀ ਜਾਵੇ ਤੇ ਸਿਰ ਤੇ ਪੱਗ ਹੋਵੇ ਤੇ ਫਿਰ ਉਹ ਇੱਜ਼ਤ ਬੰਦਾ ਮੰਨਦਾ ਹੁੰਦਾ ਆਪਣੀ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਸੈਟੀਸਫਾਈ?
ਨਹੀਂ ਜੀ, ਅਜੇ ਸਰਟੀਫਿਕੇਟ ਅਜੇ ਉਹਨਾਂ ਨੇ ਕਿਹਾ ਕਿ ਅਸੀਂ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਹਾਂ।
ਅਜੇ ਨਹੀਂ।
ਮੈਂ ਕਿਹਾ ਮੈਂ ਇੱਥੇ ਹੀ ਬੈਠਾ ਜੀ।
ਠੀਕ।
ਐਮਐਲਏ ਸਾਹਿਬ ਮੇਰੇ ਹਿਸਾਬ ਨਾਲ ਭੱਜ ਗਏ ਨੇ ਇੱਥੋਂ, ਕੰਧਾਂ ਕੁੰਧਾਂ ਟੱਪ ਕੇ ਗਏ ਨੇ ਕਿਉਂਕਿ ਗੇਟ ਤੇ ਹੋਰ ਹੈ ਨਹੀਂ, ਉਹ ਲੱਭੇ ਨਹੀਂ ਸਾਨੂੰ। ਚਾਰ ਘੰਟੇ ਉਹਨਾਂ ਟਾਈਮ ਤੇ ਬਾਹਰ ਹੀ ਬੈਠੇ ਰਹੇ ਸੀ। ਉਹਨਾਂ ਤੋਂ ਪਤਾ ਨਹੀਂ ਕੀ ਮੰਗ ਮੰਗ ਇਹਨਾਂ ਨੇ ਕੀਤੀ ਹੋਣੀ, ਉਹ ਨਹੀਂ ਮੈਨੂੰ ਪਤਾ।
ਇਹ ਜੀ ਅਸੀਂ ਡੇਰਾ ਬਾਬਾ ਨਾਨਕ ਖੜੇ ਹੈਗੇ ਆ ਤੇ ਨੋਮੀਨੇਸ਼ਨ ਸੈਂਟਰ ਸੀਗਾ ਤੇ ਤਿੰਨ ਵਜੇ ਤੱਕ ਜਿਹੜੀ ਨੋਮੀਨੇਸ਼ਨ ਹੈ ਉਹ ਕੰਪਲੀਟ ਹੋ ਚੁੱਕੀ ਹੈ ਤੇ ਮੈਂ ਥੋੜਾ ਲੇਟ ਆਇਆ ਸੀ। ਜਦੋਂ ਆਇਆ ਤਾਂ ਸਾਰਾ ਕੁਝ ਪੀਸਫੁਲੀ ਇੱਥੇ ਚੱਲਿਆ ਹੈਗਾ। ਲੋਕਾਂ ਨੇ ਜਿਨ੍ਹਾਂ ਨੇ ਭਰਨੇ ਸੀਗੇ, ਉਹਨਾਂ ਨੇ ਆਪਣੇ ਨੋਮੀਨੇਸ਼ਨ ਫਾਰਮ ਜਿਹੜੇ ਹੈਗੇ ਭਰ ਲਏ।
ਪਰ ਪੱਗਾਂ ਪੁੱਗਾਂ ਤੇ ਬਹੁਤ ਲੱਥੀਆਂ ਇੱਥੇ,
ਇਹ ਜੀ ਅ, ਅ, ਜਿਹੜੇ ਦੂਸਰੀ ਧਿਰ ਹੈਗੀ ਹੈ ਉਹ ਐਲੀਗੇਸ਼ਨ ਲਗਾ ਰਹੀ ਹੈ। ਅਸੀਂ ਬਿਲਕੁਲ ਇਹਨੂੰ ਵੈਰੀਫਾਈ ਕਰਾਂਗੇ ਜੇ ਕੁਝ ਹੋਇਆ ਇੱਦਾਂ।
ਕੈਮਰਿਆਂ 'ਚ ਕੈਦ ਹੈ ਸਰ, ਅ, ਪੱਗਾਂ ਲੱਥੀਆਂ ਨੇ ਔਰ।
ਹਾਂਜੀ, ਬਿਲਕੁਲ, ਮੈਂ ਤਾਂ ਕਹਿ ਰਿਹਾ ਜੀ ਵੈਰੀਫਾਈ ਕਰਾਂਗੇ ਜੀ, ਜੇ ਕੁਝ ਹੋਇਆ ਤਾਂ ਬਿਲਕੁਲ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਵੀ ਕਰਾਂਗੇ।
ਵੱਡੀ ਗੱਲ ਆ ਕਿ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਦੋਵੇਂ ਧਿਰਾਂ ਆਹਮਣੇ ਸਾਹਮਣੇ ਉਸ ਲੈਵਲ ਦੀ ਗੰਦੀ ਗਾਲੀ ਗਲੋਚ, ਜਿੱਥੇ ਲੇਡੀਜ਼ ਇੰਨੀਆਂ ਮੌਜੂਦ ਆ, ਦੋਵੇਂ ਧਿਰਾਂ ਵੱਲੋਂ ਕੀਤੀ।
ਦੇਖੋ ਜੀ, ਤੁਹਾਨੂੰ ਪਤਾ ਹੈ ਨੋਮੀਨੇਸ਼ਨ ਸੈਂਟਰ ਹੈਗੀ ਹੈ, ਬਿਲਕੁਲ ਦੋ ਧਿਰਾਂ ਇੱਥੇ ਆਈਆਂ ਹੈਗੀਆਂ ਤੇ ਬਿਲਕੁਲ ਪੀਸਫੁਲੀ ਸਾਰਾ ਕੁਝ ਹੋਇਆ। ਇੱਕ ਧਿਰ ਉੱਧਰ ਖੜੀ ਹੈਗੀ ਹੈ ਤੇ ਦੂਜੀ ਧਿਰ ਬਾਹਰ ਹੈਗੀ ਹੈ।
ਵਿਰੋਧੀ ਧਿਰ ਵੱਲੋਂ
ਪਰ ਐਸਐਸਪੀ ਸਾਹਿਬ ਮੂਕ ਦਰਸ਼ਕ ਬਣ ਕੇ ਪੁਲਿਸ ਦੇਖਦੀ ਰਹੀ। ਆਮ ਆਦਮੀ ਪਾਰਟੀ ਨੇ ਕੁਝ, ਮੇਰੀ ਤੁਸੀਂ ਗੱਲ ਸਵਾਲ ਲੈ ਲਓ ਜੀ, ਸਵਾਲ ਲੈ ਲਓ ਪਲੀਜ਼, ਸਵਾਲ ਲੈ ਲਓ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੇ ਸਾਰੇ ਤੁਸੀਂ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਮੇਰਾ ਗੱਲ ਸੁਣੋ। ਮੈਂ ਮੈਂ
ਪਿਸਟਲ ਕੱਢਦੇ ਰਹੇ ਨਜ਼ਰ ਆਏ, ਵੀਡੀਓ ਦੇ ਵਿੱਚ ਕੈਦ ਵੀ ਆ, ਤੁਸੀਂ ਫਿਰ ਵੀ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਨਹੀਂ, ਮੈਂ ਦੇਖੋ ਜੀ ਇੱਥੇ ਹੀ ਖੜਾ ਹੈਗਾ, ਜੇ ਕੋਈ ਇਦਾਂ ਦੀ ਗੱਲ ਹੈਗੀ ਅਸੀਂ ਉਹਨੂੰ ਵੈਰੀਫਾਈ ਕਰਾਂਗੇ। ਮੈਂ ਤਾਂ ਕਹਿ ਰਿਹਾ ਹੈਗਾ, ਮੈਂ ਇੱਥੇ ਖੜਾ, ਬਿਲਕੁਲ ਸਿਚੁਏਸ਼ਨ ਪੀਸਫੁਲ ਹੈ। ਤੁਸੀਂ ਘੁਮਾ ਲਓ ਕੈਮਰਾ ਸਾਰੇ ਪਾਸੇ। ਜੇ ਕੋਈ ਇਦਾਂ ਦੀ ਗੱਲ ਹੈ, ਤੁਸੀਂ ਜਿਹੜੀ ਗੱਲ ਕਹੀ ਹੈ, ਤੁਸੀਂ ਜਿਹੜੀ ਗੱਲ ਕਹੀ ਹੈ, ਅਸੀਂ ਵੈਰੀਫਾਈ ਕਰਾਂਗੇ ਇਹਨੂੰ। ਸਾਨੂੰ ਕੁਝ ਲੱਗੇਗਾ ਇਦਾਂ ਦਾ ਜਿਹੜਾ ਕਿ ਇੱਥੇ ਅਲਾਉਡ ਨਹੀਂ ਸੀਗਾ, ਅਸੀਂ ਕਾਰਵਾਈ ਕਰਾਂਗੇ ਅਕੋਰਡਿੰਗਲੀ।
ਅਸੀਂ ਤੁਹਾਨੂੰ ਵੀਡੀਓ ਦੇ ਦਾਂਗੇ ਜੀ,
ਹਾਂਜੀ ਹਾਂ, ਬਿਲਕੁਲ, ਤੁਸੀਂ ਐਪਲੀਕੇਸ਼ਨ ਦਿਓ, ਜਿਹੜੇ ਵੀ ਕੰਪਲੇਂਟ ਕਰਨਾ ਚਾਹੁੰਦੇ ਐਪਲੀਕੇਸ਼ਨ ਦਿਓ, ਅਸੀਂ ਵੈਰੀਫਾਈ ਕਰਾਂਗੇ।
ਕਿਉਂਕਿ ਸ਼ਰੇਆਮ ਪੁਲਿਸ ਨੂੰ ਆਰਡਰ ਵੀ ਹੁੰਦੇ ਰਹੇ, ਗਾਲੀ ਗਲੋਚ ਹੁੰਦਾ ਰਿਹਾ, ਪਰ ਪੁਲਿਸ ਨੇ ਕੁਝ ਨਹੀਂ ਕਾਰਵਾਈ ਕੀਤੀ।
ਜਦੋਂ ਤੋਂ ਦੇਖੋ ਜੀ ਮੈਂ ਇੱਥੇ ਆਇਆ, ਤੁਸੀਂ ਪਿੱਛੇ ਕੈਮਰਾ ਵੀ ਘੁਮਾ ਲਓ, ਬਿਲਕੁਲ ਸ਼ਾਂਤ ਹੈਗੀ ਸਥਿਤੀ। ਸਾਨੂੰ ਕੋਈ ਵੀ ਕੰਪਲੇਂਟ ਆਏਗੀ, ਉਸ ਨੂੰ ਬਿਲਕੁਲ ਅਕੋਰਡਿੰਗ ਟੂ ਲਾਅ ਉਹਦੇ ਤੇ ਵੈਰੀਫਾਈ ਕਰਾਂਗੇ।
ਪਰ ਸਰ, ਇੰਨੀ ਫੋਰਸ ਹੋਣ ਦੇ ਬਾਵਜੂਦ ਇੰਨੀ ਵੀ ਮਤਲਬ ਜਿਹੜੇ ਆਪਾਂ
ਉਹ ਤਾਂ ਹੁਣ ਦੇਖੋ ਜੀ ਨੋਮੀਨੇਸ਼ਨ ਸੈਂਟਰ ਹੈਗਾ, ਜੇ ਫੋਰਸ ਸੀਗੀ ਤਾਂ ਹੀ ਤਾਂ ਸਾਰਾ ਕੁਝ ਪੀਸਫੁਲੀ ਨਿਬੜਿਆ ਹੈਗਾ। ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੈਗੇ ਹੋ, ਅਸੀਂ ਵੈਰੀਫਾਈ ਕਰਾਂਗੇ।
ਡਰ ਦਾ ਮਾਹੌਲ ਇੰਨਾ ਡਰ ਦਾ ਮਾਹੌਲ ਇੰਨਾ ਸੀ ਕਿ ਤੁਹਾਨੂੰ ਨੋਮੀਨੇਸ਼ਨ ਭਰਵਾਉਣ ਦੇ ਲਈ ਕਾਂਗਰਸ ਦੇ ਉਮੀਦਵਾਰਾਂ ਨੂੰ ਲੈ ਕੇ ਜਾਣਾ ਪਿਆ।
ਨਹੀਂ ਦੇਖੋ ਜੀ, ਮੇਰਾ ਆਪਣਾ ਸਾਡਾ ਤਾਂ ਏਰੀਆ ਹੈਗਾ, ਅਸੀਂ ਬਿਲਕੁਲ ਜਿਹੜਾ ਪੁਲਿਸ ਨੇ ਆਪਣਾ ਫਰਜ਼ ਨਿਭਾਇਆ ਹੈਗਾ ਤੇ ਬਿਲਕੁਲ ਜਿਹੜਾ ਵੀ ਨੋਮੀਨੇਸ਼ਨ ਜਿਹਨੇ ਭਰਨੇ ਸੀ ਉਹਨੇ ਭਰੇ ਹੈਗੇ। ਜਿਹੜੀਆਂ ਨਹੀਂ, ਹਜੇ ਤੱਕ ਸਾਡੇ ਕੋਲ ਕੋਈ ਸ਼ਿਕਾਇਤ ਨਹੀਂ।
ਕੋਈ ਸ਼ਿਕਾਇਤ ਦਰਜ ਕਰਾਈ ਗਈ ਉਹਨਾਂ ਵੱਲੋਂ? ਕੋਈ ਉਹਨਾਂ ਨੇ ਕਿਹਾ ਕਿ ਅਸੀਂ
ਹਾਂਜੀ, ਹਜੇ ਸਾਨੂੰ ਵੈਸੇ ਮੈਨੂੰ ਵਰਬਲੀ ਪਤਾ ਲੱਗਿਆ ਸੀ, ਬਟ ਲਿਖਤੀ ਹਜੇ ਸਾਡੇ ਕੋਲ ਕੋਈ ਸ਼ਿਕਾਇਤ
ਕਾਂਗਰਸ ਪਾਰਟੀ ਕਹਿ ਰਹੀ ਕਿ ਅਸੀਂ ਜਿੰਨੀ ਦੇਰ ਸਾਡੀ ਸ਼ਿਕਾਇਤ ਦਰਜ ਨਹੀਂ ਹੁੰਦੀ, ਅਸੀਂ ਧਰਨੇ ਤੋਂ ਬਾਹਰ ਬੈਠੇ।
ਨਹੀਂ। ਮੈਂ ਤਾਂ ਕਹਿ ਰਿਹਾ ਜੀ ਕੰਪਲੇਂਟ ਸਾਨੂੰ ਆਏਗੀ, ਅਸੀਂ ਉਹਨੂੰ ਵੈਰੀਫਾਈ ਕਰਾਂਗੇ।
ਠੀਕ ਹੈ ਸਰ।
ਅਸੀਂ ਅਕਾਲੀ ਦਲ ਵੱਲੋਂ ਸੈਂਟ ਪਰਸੈਂਟ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਪੰਜ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੇ ਤੇ ਪੰਦਰਾਂ ਇੱਥੇ ਸੰਮਤੀਆਂ ਨੇ ਤੇ ਅਠੱਤੀ ਉੱਧਰ ਨੇ। ਸਾਰੀਆਂ ਸੰਮਤੀਆਂ ਦੇ ਵਿੱਚ ਕੈਂਡੀਡੇਟ ਦਿੱਤੇ ਨੇ, ਪਰ ਇਹਨਾਂ ਨੇ ਬਹੁਤ ਵੱਡੀ ਗੁੰਡਾਗਰਦੀ ਕੀਤੀ ਹੈ। ਗਰਦਾ ਆਪਣੇ ਕਲਾਨੌਰ ਦੇ ਵਿੱਚ ਜਿੱਥੇ ਅਸੀਂ ਕਾਗਜ਼ ਭਰਾ ਰਹੇ ਸੀ, ਉਸ ਦਫ਼ਤਰ ਦੇ ਵਿੱਚ ਸਾਡੀਆਂ ਫਾਈਲਾਂ ਸੀ, ਉਹਨੂੰ ਬਾਹਰੋਂ ਲਾਕ ਕਰ ਦਿੱਤਾ ਪੁਲਿਸ ਨੇ, ਔਰ ਦੋ ਢਾਈ ਘੰਟੇ ਦੇ ਬਾਅਦ ਉਹ ਲਾਕ ਇਹਨਾਂ ਨੇ ਖੋਲ੍ਹਿਆ। ਉਹ ਸਾਡੀਆਂ ਸੰਮਤੀਆਂ ਵੀ ਲੇਟ ਹੋਈਆਂ ਨੇ, ਪਰ ਚਲੋ ਲਾਈਨ 'ਚ ਲੱਗੇ ਹੋਏ ਨੇ। ਡੇਰਾ ਬਾਬਾ ਨਾਨਕ ਵਿੱਚ ਸ਼ਾਹਪੁਰ ਜਾਜਨ ਦੀ ਜੋ ਸੰਮਤੀ ਹੈ, ਆਹ ਕ੍ਰਿਸਚਨ ਸਾਡਾ ਸਰਪੰਚ ਹੈ ਵਿਲੀਅਮ, ਇਹਦੇ ਹੱਥੋਂ ਫਾਈਲ ਖੋਹ ਕੇ ਤੇ ਪਾੜ ਦਿੱਤੀ ਗਈ ਹੈ। ਮੈਂ ਸਮਝਣਾ ਕਿ ਜੇ ਡੈਮੋਕ੍ਰੇਸੀ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਪੰਚਾਇਤ ਇਲੈਕਸ਼ਨਾਂ ਲੜਾ ਰਹੇ ਨੇ, ਤੇ ਲੋਕਾਂ ਦੀ ਕਚਹਿਰੀ ਵਿੱਚ ਜਾਣ, ਲੋਕਾਂ ਕੋਲੋਂ ਫਤਵਾ ਲੈਣ ਵੀ ਕਿਹੜੀ ਪਾਰਟੀ ਦੇ ਥੱਲੇ ਕੇਡਰ ਵਿੱਚ ਕੀ ਹੈ, ਲੋਕ ਕਿਹਨੂੰ ਚਾਹੁੰਦੇ ਨੇ। ਇਹ ਮੁੱਢਲਾ ਲੋਕਤੰਤਰ ਹੈ, ਲੇਕਿਨ ਤੋਂ ਲੋਕਤੰਤਰ ਦਾ ਘਾਣ ਕਰ ਦਿੱਤਾ। ਮੈਨੂੰ ਪਤਾ ਲੱਗਾ ਕਾਂਗਰਸ ਦਾ ਜਿਹੜਾ ਸਭ ਤੋਂ ਵੱਡਾ ਸੁੱਖੀ ਦਾ ਬਦਮਾਸ਼ ਸੀਗਾ ਚੌੜਾ, ਜਿਹੜਾ ਹਮੇਸ਼ਾ ਹੀ ਗੁੰਡਾਗਰਦੀ ਕਰਦਾ ਸੀ, ਜਿਨ੍ਹਾਂ ਸੁਖਬੀਰ ਬਾਦਲ ਤੇ ਵੀ ਉਹਦੇ ਭਰਾ ਨੇ ਗੋਲੀ ਚਲਾਈ ਸੀ, ਉਹਨੂੰ ਕੁੱਟ-ਕੁੱਟ ਕੇ ਤੇ ਉਹਦਾ ਗੂੰ ਕੱਢ ਦਿੱਤਾ।
ਔਰ ਮੈਂ ਸਮਝਣਾ ਕਿ ਭਾਵੇਂ ਬਦਮਾਸ਼ ਹੈ ਕੋਈ ਵੀ ਹੈ, ਉਹਦੇ ਨਾਲ ਇੰਨਾ ਧੱਕਾ ਨਹੀਂ ਹੋਣਾ ਚਾਹੀਦਾ। ਉਹਨੂੰ ਵੀ ਮੌਕਾ ਦਿੰਦੇ ਜੇ ਉਹ ਇਲੈਕਸ਼ਨ ਲੜਨੀ ਚਾਹੁੰਦਾ ਜਾਂ ਕੋਈ ਹੋਰ ਕਰਨਾ ਚਾਹੁੰਦਾ। ਪਰ ਇਹਨਾਂ ਨੇ ਸਾਰੀਆਂ ਹੱਦਾਂ ਬੰਨੇ ਪਾਰ ਕਰ ਗਏ ਨੇ। ਪਰ ਫਿਰ ਵੀ ਅਸੀਂ ਲੋਕਤੰਤਰ ਵਿੱਚ ਯਕੀਨ ਰੱਖਦੇ ਹਾਂ, ਲੋਕਾਂ ਦੀ ਕਚਹਿਰੀ ਵਿੱਚ ਜਾਵਾਂਗੇ ਆਪਣੇ ਕੈਂਡੀਡੇਟਾਂ ਲਈ।
ਲੰਗਾਹ ਸਾਹਿਬ, ਪੱਗਾਂ ਲੱਥਣੀਆਂ ਜਾਇਜ਼?
ਪੱਗਾਂ ਲੱਥਣੀਆਂ ਬਿਲਕੁਲ ਜਾਇਜ਼ ਨਹੀਂ ਗੀਆਂ। ਮੈਂ ਵੀ ਆਪਣੇ ਵਜ਼ੀਰ ਵੀ ਰਹੇ ਆ, ਸਾਡੇ ਵੇਲੇ ਕੋਈ ਝਗੜਾ ਨਹੀਂ ਹੋਇਆ। ਮੈਂ ਪੰਜ ਤੋਂ ਸੱਤ ਪੰਚਾਇਤਾਂ ਵੱਧ ਤੋਂ ਵੱਧ ਜਿਹੜੇ ਕਾਗਜ਼ ਰੱਦ ਹੋਏ ਨੇ, ਅਸੀਂ ਨੱਬੇ, ਬਾਨਵੇਂ, ਪਚਾਨਵੇਂ ਪਰਸੈਂਟ ਲੋਕਾਂ ਨੂੰ ਲੋਕਾਂ ਦੀ ਕਚਹਿਰੀ ਵਿੱਚ ਵੋਟਾਂ ਪਾਉਂਦੇ ਰਹੇ ਆ ਤੇ ਵੀਹ ਪਰਸੈਂਟ ਵੋਟ ਤੇ ਵੈਸੇ ਹੁਕਮਰਾਨ ਪਾਰਟੀ ਨੂੰ ਵੱਧ ਪੈਂਦੀ ਹੈ ਪਿੰਡਾਂ 'ਚ। ਐਮਐਲਏਆਂ ਦੇ ਅਸਰ ਰਸੂਖ ਨਾਲ ਕਿਸੇ ਦੀ ਇੰਤਕਾਲ ਹੋਣ ਵਾਲਾ ਹੁੰਦਾ, ਕੋਈ ਇਸ ਨੂੰ ਨੌਕਰੀ ਦਾ ਲਾਰਾ ਲਾਇਆ ਹੁੰਦਾ, ਕਿਸੇ ਨੂੰ ਪੰਚਾਇਤ ਦੇ ਫੰਡਾਂ ਦਾ ਡਿਵੈਲਪਮੈਂਟ ਦੇ ਵਾਸਤੇ ਲਾਰਾ ਲਾਇਆ ਹੁੰਦਾ। ਇਸ ਕਰਕੇ ਵੀਹ ਪਰਸੈਂਟ ਵੋਟ ਮੌਜੂਦਾ ਹੁਕਮਰਾਨ ਪਾਰਟੀ ਨੂੰ ਵੱਧ ਪੈਂਦੀ ਹੈ ਤੇ ਜੇ ਵੀਹ ਪਰਸੈਂਟ ਵੋਟ ਲੈ ਕੇ ਵੀ ਕੈਂਡੀਡੇਟ ਨਹੀਂ ਜਿੱਤਦਾ ਤੇ ਫਿਰ ਸਮਝਣ ਵੀ ਉਹ ਵਾਜਾ ਵੱਜ ਗਿਆ ਵਾ,
ਲੰਗਾਹ ਸਾਹਿਬ,
ਸਰ,
ਅੱਜ ਨਾ ਵੱਜੂ ਕੱਲ੍ਹ ਵੱਜੂ।
ਅ- ਅੱਜ ਅੱਜ ਹਾਲੀ ਇਹ ਕਾਗਜ਼ ਦਾਖਲ ਕਰਨੇ ਆ, ਪੰਜ ਪਰਸੈਂਟ ਕਹ ਲਓ ਕਿ ਟ੍ਰੇਲਰ ਆ, ਫਿਲਮ ਸਾਰੀ ਬਾਕੀ ਆ, ਤੇ ਕੀ ਬਣੇਗਾ?
ਦੋ ਹਜ਼ਾਰ ਉੱਨੀ ਦੇ ਵਿੱਚ ਵੀ ਐਵੇਂ ਦੀ ਗੁੰਡਾਗਰਦੀ ਹੋਈ ਸੀ।
ਜੇ ਕੱਟਣਗੇ ਤੇ ਮਰਨਗੇ, ਛੇਤੀ ਮਰਨਗੇ, ਤੇ ਜੇ ਲੋਕਾਂ ਵਿੱਚ ਜਾਨ ਦੇਣਗੇ ਤੇ ਫਿਰ ਹੌਲੀ ਹੌਲੀ ਸਾਹ ਲੈਂਦੇ ਰਹਿਣ, ਨਹੀਂ ਤੇ ਹੁਣ ਤੋਂ ਹੀ ਜੰਗ ਜਿਹੜੀ ਸ਼ੁਰੂ ਹੋ ਜੂਗੀ ਤੇ ਸਾਲ ਦੇ ਵਿੱਚ ਤੇ ਘੀਸੀਆਂ ਹੀ ਹੋ ਜਾਂਦੀਆਂ ਨੇ ਜ਼ੋਰ ਲਾ ਲਾ ਕੇ। ਇਸ ਕਰਕੇ ਜੇ ਸਰਕਾਰ ਸੰਜੀਦਾ ਹੈ ਤੇ ਉਹਨੂੰ ਲੋਕਾਂ ਦੀ ਕਚਹਿਰੀ ਵਿੱਚ ਕੈਂਡੀਡੇਟਾਂ ਨੂੰ ਭੇਜਣਾ ਚਾਹੀਦਾ, ਕਿਸੇ ਦੇ ਕਾਗਜ਼ ਰੱਦ ਨਹੀਂ ਕਰਨੇ ਚਾਹੀਦੇ।